ਅਕਾਲ ਜੀ, ਮੈਂ ਹਾਂ ਮੀਸ਼ਾ ਤੇ ਤੁਸੀਂ ਦੇਖ ਰਹੇ ਹੋ lokraajtv। ਅੱਜ ਦੀ ਤਾਜ਼ਾ ਖਬਰ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝੀ ਕਰਨ ਜਾ ਰਹੀ ਹਾਂ। ਮਨਰੇਗਾ 'ਚ ਤਬਦੀਲੀਆਂ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਕਰ ਰਹੀ ਹੈ ਗੁੰਮਰਾਹ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਜਨਰਲ ਸਕੱਤਰ ਜਗਮੋਹਨ ਰਾਜੂ ਨੇ ਅੰਮ੍ਰਿਤਸਰ ਸਥਿਤ ਭਾਜਪਾ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਤੇ ਤਿੱਖੇ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਨਵਾਂ ਸਾਲ ਪੰਜਾਬ ਲਈ ਖੁਸ਼ਹਾਲੀ ਲਿਆਏ, ਪਰ ਅਫਸੋਸ ਦੀ ਗੱਲ ਇਹ ਹੈ ਕਿ ਸੂਬਾ ਸਰਕਾਰ ਇੱਕ ਵਿਵਾਦ ਤੋਂ ਦੂਜੇ ਵਿਵਾਦ ਵੱਲ ਜਾ ਰਹੀ ਹੈ, ਜਦ ਕਿ ਅਸਲ ਮੁੱਦਿਆਂ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਜਗਮੋਹਨ ਰਾਜੂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬੁਲਾਇਆ ਗਿਆ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਸਿਰਫ ਵਿਵਾਦ ਪੈਦਾ ਕਰਨ ਲਈ ਸੀ। ਉਹਨਾਂ ਦਾ ਦੋਸ਼ ਹੈ ਕਿ ਗੈਂਗਸਟਰ ਰਾਜ, ਨਸ਼ਾ, ਵਾਧੇ ਕਰਜ਼ੇ ਅਤੇ ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਤੇ ਕੋਈ ਗੰਭੀਰ ਚਰਚਾ ਨਹੀਂ ਹੋਈ। ਭਾਜਪਾ ਆਗੂ ਨੇ ਕਿਹਾ ਹੈ ਕਿ ਮਨਰੇਗਾ ਸਕੀਮ ਦਾ ਨਾਂ ਬਦਲਣ ਨੂੰ ਲੈ ਕੇ ਸਰਕਾਰ ਗਲਤ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੂੰ ਘੇਰ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕੇਂਦਰ ਸਰਕਾਰ ਵੱਲੋਂ ਵਿਕਸਿਤ ਭਾਰਤ ਗਰੰਟੀ ਫॉर ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਤਹਿਤ ਕੀਤੀਆਂ ਤਬਦੀਲੀਆਂ ਭ੍ਰਿਸ਼ਟਾਚਾਰ ਰੋਕਣ ਦੇ ਲਈ ਹਨ। ਪੰਜਾਬ ਸਮੇਤ ਕੁਝ ਸੂਬਿਆਂ ਉੱਤੇ ਸ਼ਿਕਾਇਤਾਂ ਮਿਲੀਆਂ ਸਨ ਕਿ ਮਨਰੇਗਾ ਹੇਠ ਕੰਮ ਸਿਰਫ ਸੱਤਾ ਪਾਰਟੀ ਦੇ ਸਮਰਥਕਾਂ ਨੂੰ ਦਿੱਤਾ ਜਾ ਰਿਹਾ ਸੀ ਅਤੇ ਮਜ਼ਦੂਰਾਂ ਨੂੰ ਸਮੇਂ ਸਿਰ ਭੁਗਤਾਨ ਨਹੀਂ ਮਿਲ ਰਿਹਾ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਵਿੱਚ 12 ਲੱਖ ਮਨਰੇਗਾ ਕਾਰਡ ਧਾਰਕ ਹੋਣ ਦੇ ਬਾਵਜੂਦ ਪਿਛਲੇ 3 ਸਾਲਾਂ 'ਚ ਸਿਰਫ 3% ਨੂੰ ਹੀ ਕੰਮ ਮਿਲਿਆ ਹੈ।
ਸਾਡੇ ਮੀਡੀਆ ਦੇ ਸਾਥੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ। ਅਸੀਂ ਦੁਆ ਕਰਦੇ ਹਾਂ, ਮੈਂ ਐਜ਼ ਅਧਿਅਕਸ਼ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ, ਕਿ ਸਾਡਾ ਅੰਮ੍ਰਿਤਸਰ, ਸਾਡਾ ਪੰਜਾਬ ਇਸ ਸਾਲ ਜਿਹੜੇ ਜਿਹੜੇ ਵੀ ਆਪਾਂ ਪਿਛਲੇ ਸਾਲ ਦੇ ਵਿੱਚ ਸਾਨੂੰ ਤਕਲੀਫਾਂ ਦੇਖਣ ਨੂੰ ਮਿਲੀਆਂ, ਐਤਕੀ ਨਾ ਮਿਲਣ। ਸਾਨੂੰ ਗੁੰਡਾਗਰਦੀ ਤੋਂ, ਸਾਨੂੰ ਫਿਰੌਤੀਆਂ ਤੋਂ, ਸਾਨੂੰ ਅੰਮ੍ਰਿਤਸਰ ਦੀ ਗੰਦਗੀ ਤੋਂ ਨਿਜਾਤ ਮਿਲੇ ਔਰ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ। ਅੱਜ ਆਪਾਂ ਇਕੱਠੇ ਹੋਏ ਆ, ਸਾਡੇ ਵਿੱਚ ਅਸੀਂ ਸਵਾਗਤ ਕਰਦੇ ਆ ਸਾਡੇ ਪ੍ਰਦੇਸ਼ ਦੇ ਜਿਹੜੇ ਜਨਰਲ ਸੈਕਟਰੀ ਸਰਦਾਰ ਜਗਮੋਹਨ ਸਿੰਘ ਰਾਜੂ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਅੱਜ ਪ੍ਰੈਸ ਕਾਨਫਰੰਸ ਕਰਨ ਵਾਸਤੇ ਆਏ ਨੇ। ਉਹਨੇ ਪ੍ਰੈਸ ਕਾਨਫਰੰਸ ਦਾ ਮੁੱਦਾ ਸਾਡਾ ਜਿਹੜਾ ਭਰਮ ਆਮ ਆਦਮੀ ਪਾਰਟੀ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਇਹਨਾਂ ਦੀਆਂ ਭਾਈਵਾਲ ਪਾਰਟੀ ਕਹਿ ਸਕਦੇ ਹਾਂ ਕਾਂਗਰਸ ਇਹਨਾਂ ਦੀ, ਜਿਹੜਾ ਭਰਮ ਇਹ ਫੈਲਾਉਂਦੇ ਨੇ, ਜਿਹੜਾ ਆਪਾਂ ਮਨਰੇਗਾ ਨੂੰ ਲੈ ਕੇ ਤੇ ਜਿਹੜੀ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਨੇ ਪਾਰਦਰਸ਼ਤਾ ਲਿਆਉਣ ਵਾਸਤੇ ਇੱਕ ਜੀ ਰਾਮ ਮਨਰੇਗਾ ਦੀ ਥਾਂ ਤੇ ਇੱਕ ਗਰੀਬਾਂ ਨੂੰ ਲਾਭ ਪਹੁੰਚਾਉਣ ਵਾਸਤੇ, ਜਿਹਦੇ ਵਿੱਚ ਕੋਈ ਇਹ ਧਾਂਦਲੀਆਂ ਨਾ ਕਰ ਸਕਣ, ਉਹ ਲੈਂਦੇ ਆ। ਸਾਡੇ ਨਾਲ ਸਾਡੇ ਜ਼ਿਲ੍ਹੇ ਦੇ ਉਪ ਅਧਿਅਕਸ਼ ਸ਼ੈਂਟੋ ਜੀ ਵੀ ਨੇ, ਆਦਰਸ਼ ਜੀ ਨੇ, ਬਲ ਜੀ ਨੇ ਔਰ ਸਾਡੇ ਆਫਿਸ ਸੈਕਟਰੀ ਡੋਗਰਾ ਜੀ। ਹੁਣ ਮੈਂ ਨਿਵੇਦਨ ਕਰਾਂਗਾ ਵਿਸ਼ੇਸ਼ ਤੌਰ ਤੇ ਪ੍ਰਦੇਸ਼ ਤੋਂ ਆਏ ਸਾਡੇ ਮਹਾਮੰਤਰੀ ਪ੍ਰਦੇਸ਼ ਦੇ ਸਰਦਾਰ ਜਗਮੋਹਨ ਸਿੰਘ ਰਾਜੂ ਜੀ, ਤੁਹਾਨੂੰ ਵਿਸਤਾਰਪੂਰਵਕ ਇਹਦੇ ਬਾਰੇ ਜਾਣਕਾਰੀ।
ਦੇ ਨਾਲ ਨਾਲ ਮੈਂ ਵੀ ਆਪ ਜੀ ਨੂੰ ਇਸ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਸ਼ੁਭ ਕਾਮਨਾਵਾਂ ਕਿ 2026 ਪੰਜਾਬ ਲਈ, ਸਾਡੇ ਸਭ ਲਈ ਸ਼ੁਭ ਔਰ ਇੱਕ ਕਾਮਯਾਬ ਨਵਾਂ ਸਾਲ ਚੜ੍ਹੇ। ਬੜੇ ਹੀ ਇਹ ਇੱਕ ਪੰਜਾਬ ਦਾ ਇੱਕ ਦੁਰਭਾਗਿਆ ਹੈ, ਇੱਕ ਬਹੁਤ ਹੀ ਅਨਫੋਰਚੂਨੇਟ ਔਰ ਬਦਕਿਸਮਤੀ ਹੈ ਪੰਜਾਬ ਦੀ ਕਿ ਇੱਕ ਕੰਟਰੋਵਰਸੀ ਤੋਂ ਬਾਅਦ, ਇੱਕ ਵਿਵਾਦ ਤੋਂ ਬਾਅਦ ਅਸੀਂ ਦੂਸਰੇ ਵਿਵਾਦ ਦੇ ਵਿੱਚ ਫਸ ਜਾਂਦੇ ਹਾਂ ਔਰ ਇਹਨਾਂ ਵਿਵਾਦਾਂ ਦਾ ਕੋਈ ਸਿਰ ਮੂੰਹ ਨਹੀਂ ਹੁੰਦਾ, ਸਿਰਫ ਵਿਵਾਦ ਕਰਨ ਲਈ ਹੀ ਵਿਵਾਦ ਉਠਾਏ ਜਾਂਦੇ ਹਨ। 3 ਦਿਨ ਪਹਿਲਾਂ ਮੌਜੂਦਾ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜੋ ਕਿ ਤਿੰਨ ਸੀਜ਼ ਦੇ ਬਾਦਸ਼ਾਹ ਨੇ, ਤਿੰਨ ਸੀ। ਪਹਿਲੀ ਸੀ ਕੰਟਰੋਵਰਸੀ, ਦੂਜੀ ਸੀ ਕਨਫਰੰਟੇਸ਼ਨ ਔਰ ਤੀਜੀ ਸੀ ਕਾਮੇਡੀ। ਕਨਫਰੰਟੇਸ਼ਨ, ਕੰਟਰੋਵਰਸੀ ਔਰ ਕਾਮੇਡੀ ਦੇ ਸਰਤਾਜ ਬਾਦਸ਼ਾਹ ਭਗਵੰਤ ਮਾਨ ਜੀ ਨੇ 3 ਦਿਨ ਪਹਿਲਾਂ ਇੱਕ ਅਸੈਂਬਲੀ ਦਾ ਸੈਸ਼ਨ ਕੀਤਾ, ਕੇਵਲ ਔਰ ਕੇਵਲ ਇੱਕ ਨਵਾਂ ਪੰਜਾਬ ਦੇ ਵਿੱਚ ਵਿਵਾਦ ਉਠਾਉਣ ਦੇ ਲਈ। ਔਰ ਮੁੱਦਾ ਕੀ ਸੀ ਕਿ ਜੀ ਜੋ ਪੁਰਾਣੇ ਨਾਮ ਦੀ ਸਕੀਮ ਮਨਰੇਗਾ, ਉਹਦੇ ਵਿੱਚ ਤੁਸੀਂ ਨਵਾਂ ਨਾਮ ਲਿਆ ਕੇ ਉਹਦੇ ਵਿੱਚ ਨਵੇਂ ਤੁਸੀਂ ਜਿਹੜੀ ਤਬਦੀਲੀਆਂ ਲਿਆਂਦੀਆਂ ਨੇ, ਉਹ ਕਿਉਂ ਲੈ ਕੇ ਆਂਦੀਆਂ ਨੇ? ਇਹ ਵਿਵਾਦ ਉਹਨਾਂ ਨੇ ਖੜ੍ਹਾ ਕੀਤਾ ਔਰ ਇਹਦੇ ਤੇ ਪੂਰਾ ਵੱਡਾ ਸੈਸ਼ਨ ਬੁਲਾਤਾ। ਗੈਂਗਸਟਰਸ ਰਾਜ ਦੇ ਉੱਤੇ ਸੈਸ਼ਨ ਨਹੀਂ ਬੁਲਾਇਆ, ਨਸ਼ਿਆਂ ਦੇ ਉੱਤੇ ਕੋਈ ਸੈਸ਼ਨ ਨਹੀਂ ਬੁਲਾਇਆ, ਫਿਰੌਤੀਆਂ ਦੇ ਉੱਤੇ ਕੋਈ ਨਸ਼ਾ ਨਹੀਂ, ਜਿਹੜਾ ਕਰਜ਼ਾ ਚੜ੍ਹੀ ਜਾ ਰਿਹਾ ਪੰਜਾਬ ਦੇ ਉੱਤੇ, ਉਹਦੇ ਤੇ ਸੈਸ਼ਨ ਨਹੀਂ ਬੁਲਾਇਆ। ਜਿਹੜਾ ਗਰੀਬਾਂ ਦੇ ਹੱਕ ਦੇ ਵਿੱਚ ਔਰ ਹਿੱਤ ਦੇ ਵਿੱਚ ਇੱਕ ਨਵਾਂ ਬਦਲਾਵ ਸਕੀਮ 'ਚ ਲੈ ਕੇ ਆਂਦਾ, ਉਹਦੇ ਤੇ ਉਹਨਾਂ ਨੇ ਆਪਣਾ ਇੱਕ ਵਿਵਾਦਿਕ ਇੱਕ ਦਿਨ ਦਾ ਸੈਸ਼ਨ ਬੁਲਾਇਆ।
ਹੁਣ ਇਸ਼ੂ ਜੋ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ ਔਰ ਚਾਹੋ ਤੁਹਾਡੇ ਮਨਾਂ 'ਚ ਸਵਾਲ ਵੀ ਹੋਣਗੇ ਔਰ ਜੋ ਪੰਜਾਬ ਦੇ ਮਨ ਦੇ ਵਿੱਚ ਸਵਾਲ ਨੇ, ਉਹ ਇਹ ਨੇ ਕਿ ਇਹ ਵਿਵਾਦ ਕਿਉਂ ਹੈ, ਭਗਵੰਤ ਮਾਨ ਜੀ ਇਹਦਾ ਵਿਰੋਧ ਕਿਉਂ ਕਰ ਰਹੇ ਹਨ, ਇਹ ਸਾਰਾ ਮਸਲਾ ਕੀ ਹੈ? ਇਹ ਸਵਾਲ ਸਾਰੇ ਪੰਜਾਬ ਦੇ ਮਨ 'ਚ ਹੈ ਔਰ ਇਹਨਾਂ ਦੇ ਉੱਤੇ ਮੈਂ ਥੋੜਾ ਜਿਹਾ ਆਪਣੇ ਵੱਲੋਂ ਰੋਸ਼ਨੀ ਪਾਉਣਾ ਚਾਹਾਂਗਾ। ਸਭ ਤੋਂ ਵੱਡਾ ਜਿਹੜਾ ਇਸ਼ੂ ਇਹ ਹੈ ਕਿ ਜਿਹੜੀ ਨਵੀਂ ਸਕੀਮ, ਜਿਸ ਨੂੰ ਆਪਾਂ ਵਿਕਸਿਤ ਭਾਰਤ Guarantee for Rozgar and Ajeevika Mission within bracket Gramin, ਛੋਟਾ ਫਾਰਮ ਜੀ ਰਾਮ ਜੀ, ਇਹ ਜਿਹੜਾ ਐਕਟ ਪਾਸ ਹੋਇਆ ਹੈ ਪਾਰਲੀਮੈਂਟ ਦਾ ਔਰ 1 ਫਰਵਰੀ ਤੋਂ ਜਿਹੜਾ ਇੰਪਲੀਮੈਂਟ ਹੋਏਗਾ, ਇਹਦੇ ਉੱਤੇ ਉਹ ਕਹਿ ਰਹੇ ਨੇ ਜੀ ਤੁਸੀਂ ਇਹਦਾ ਨਾਮ ਵੀ ਬਦਲਤਾ ਔਰ ਇਹਦੇ ਜਿਹੜੇ ਮੇਨ ਫੀਚਰਸ ਸੀਗੇ ਉਹ ਵੀ ਤੁਸੀਂ ਬਦਲਤੇ। ਇਹ ਉਹਨਾਂ ਦਾ ਆਰੋਪ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਪਹਿਲੀ ਗੱਲ, ਭਗਵੰਤ ਮਾਨ ਜੀ ਇਹਦਾ ਵਿਰੋਧ ਕਿਉਂ ਕਰ ਰਹੇ ਨੇ, ਇਸ ਸਕੀਮ ਦਾ ਵਿਰੋਧ ਕਿਉਂ ਕਰ ਰਹੇ ਨੇ? ਪਹਿਲੀ ਗੱਲ ਤਾਂ ਇਹ ਮੁੱਦਾ ਉੱਠਦਾ ਹੈ। ਭਗਵੰਤ ਮਾਨ ਸਰਕਾਰ ਇਸ ਐਕਟ ਦਾ ਵਿਰੋਧ ਦੋ ਵੱਡੇ ਕਾਰਨਾਂ ਕਰਕੇ ਕਰ ਰਿਹਾ ਹੈ। ਪਹਿਲਾ ਕਾਰਨ ਉਹ ਇਹ ਕਹਿ ਰਹੇ ਨੇ ਕਿ ਜੀ ਇਹਦੇ ਜਿਹੜਾ ਤੁਸੀਂ ਅੰਦਰ ਫੀਚਰ ਸੀਗੇ ਉਹ ਚੇਂਜ ਕਰਤੇ, ਪਰ ਇਹ ਬਿਲਕੁਲ ਇੱਕ ਕਵਰ ਹੈ। ਮੈਂ ਅੱਜ ਤੁਹਾਡੇ ਸਾਹਮਣੇ ਇਹਦਾ ਅਸਲੀ ਰੂਪ ਦੱਸਣਾ ਚਾਹ ਰਿਹਾ ਹਾਂ ਕਿ ਭਾਰਤ ਸਰਕਾਰ ਦੇ ਕੋਲ ਇਹ ਸਕੀਮ ਦੇ ਜਿਹੜੇ ਫੀਚਰ ਸੀ ਉਹਨਾਂ ਨੂੰ ਚੇਂਜ ਕਰਨ ਦਾ ਇੱਕ ਮਜਬੂਰੀ ਬਣ ਗਈ ਸੀ, ਕਿਉਂਕਿ ਪੰਜਾਬ ਤੋਂ ਖਾਸ ਕਰਕੇ ਔਰ ਐਸੇ ਕੁਝ ਹੋਰ ਸਟੇਟ ਤੋਂ ਸ਼ਿਕਾਇਤਾਂ ਆ ਰਹੀਆਂ ਸਨ ਕਿ ਪੰਜਾਬ ਦੇ ਵਿੱਚ ਪਹਿਲੀ ਗੱਲ ਕਿ ਕੇਵਲ ਆਪਣੇ ਹੀ ਕਾਡਰ ਨੂੰ, ਆਪਣੀ ਹੀ ਆਪ ਪਾਰਟੀ ਦੇ ਲੋਕਾਂ ਨੂੰ ਕੰਮ ਦਿੱਤਾ ਜਾ ਰਿਹਾ ਮਨਰੇਗਾ ਹੇਠਾਂ। ਇਹ ਪਹਿਲੀ ਸ਼ਿਕਾਇਤ ਲੱਗੀ। ਕੀ ਇਹ ਰਾਜਨੀਤਿਕ ਸ਼ਿਕਾਇਤ ਸੀਗੀ? ਨਾ। 12 ਲੱਖ ਵੋਟਰ, 12 ਲੱਖ ਮਨਰੇਗਾ ਹਾਊਸਹੋਲਡ ਪੰਜਾਬ ਵਿੱਚ ਹਨ, ਲੇਕਿਨ ਕਵਰੇਜ ਪਿਛਲੇ 3 ਸਾਲਾਂ 'ਚ ਕੇਵਲ 3%।
ਬਾਕੀ ਕਾਰਡ ਹੋਲਡਰ ਨੇ ਮਨਰੇਗਾ, ਉਹਨਾਂ ਨੂੰ ਇਸ ਕਰਕੇ ਕੰਮ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਉਹ ਆਪ ਪਾਰਟੀ ਨਾਲ ਜੁੜੇ ਨਹੀਂ ਹੋਏ। ਇਹ ਸ਼ਿਕਾਇਤ ਲੱਗੀ ਭਾਰਤ ਸਰਕਾਰ ਨੂੰ। ਦੂਜੀ ਸ਼ਿਕਾਇਤ ਇਹ ਲੱਗੀ ਕਿ ਜੀ ਜਦ ਤਾਈਂ ਆਪ ਸਰਕਾਰ ਦੇ ਗਰਾਊਂਡ ਦੇ ਉੱਤੇ ਜਿਹੜੇ ਲੋਕਲ ਲੀਡਰ ਨੇ, ਜਦ ਤਾਈਂ ਉਹ ਪਰਚੀ ਨਹੀਂ ਦਿੰਦੇ, ਤਦ ਤਾਈਂ ਪੈਸਾ ਰਿਲੀਜ਼ ਨਹੀਂ ਹੁੰਦਾ। ਫਿਰ ਇਹਨੂੰ ਦੇਖਿਆ ਗਿਆ ਔਰ ਇਹਦੇ ਵਿੱਚ ਵੀ ਸੱਚ ਪਾਇਆ ਗਿਆ ਕਿ ਜੇ ਤੁਸੀਂ ਦੇਖੋ ਕਿ 15 ਦਿਨ ਦੇ ਅੰਦਰ ਅੰਦਰ ਪੇਮੈਂਟ ਮਨਰੇਗਾ ਦੀ ਹੋਣੀ ਚਾਹੀਦੀ ਹੈ, ਪਰ ਪੰਜਾਬ ਇੱਕ ਐਸੀ ਸਟੇਟ ਹੈ ਜਿਹਦੇ ਵਿੱਚ 60-60 ਦਿਨ, 90-90 ਦਿਨ ਪੇਮੈਂਟ ਨਹੀਂ ਹੋਈ। ਸ਼ਿਕਾਇਤ ਇਹ ਲੱਗਦੀ ਹੈ ਕਿ ਜੀ ਉਹ ਕਹਿੰਦੇ ਜਦ ਤੱਕ ਤੁਸੀਂ ਕਮਿਸ਼ਨ ਨਹੀਂ ਦੋਗੇ ਤਾਂ ਇਹ ਪੈਸਾ ਰਿਲੀਜ਼ ਨਹੀਂ ਹੁੰਦਾ। ਔਰ 300 ਕਰੋੜ ਰੁਪਇਆ ਭਾਰਤ ਸਰਕਾਰ ਨੇ ਰਿਲੀਜ਼ ਕੀਤਾ ਹੋਇਆ, ਲੇਕਿਨ ਉਹ ਬੈਨੀਫੀਸ਼ੀਅਰੀ ਦੇ ਹੱਥ 'ਚ ਨਹੀਂ ਜਾ ਰਿਹਾ, ਕਿਉਂਕਿ ਜਦ ਤਾਈਂ ਉਹ ਕਹਿੰਦੇ ਸਾਨੂੰ ਕਮਿਸ਼ਨ ਜਾਂ ਕੱਟ ਨਹੀਂ ਦਿੰਦੇ, ਤਦ ਤਾਈਂ ਇਹ ਪੈਸਾ ਅੱਗੇ ਰਿਲੀਜ਼ ਨਹੀਂ ਕਰਦੇ। ਇਹ ਸ਼ਿਕਾਇਤਾਂ ਲੱਗੀਆਂ ਔਰ ਇਸ ਕਰਕੇ ਭਾਰਤ ਸਰਕਾਰ ਨੂੰ ਇਹ ਸਕੀਮ ਚੇਂਜ ਕਰਨੀ ਪਈ। ਔਰ ਮੈਂ ਤੁਹਾਨੂੰ ਹੁਣ ਦੱਸਣ ਜਾ ਰਿਹਾ ਕਿ ਇਹ ਸਾਰੀਆਂ ਚੀਜ਼ਾਂ ਦਾ ਕਿਸ ਤਰੀਕੇ ਦੇ ਨਾਲ ਇਲਾਜ ਕੀਤਾ ਗਿਆ ਹੈ। ਦੂਜਾ ਵੱਡਾ ਜਿਹੜਾ, ਇਹ ਤਾਂ ਕਰਪਸ਼ਨ ਦਾ ਕੰਮ ਹੋ ਗਿਆ ਕਿ ਸਿਰਫ ਆਪਣੇ ਬੰਦਿਆਂ ਨੂੰ ਹੀ ਕੰਮ ਦੇਣਾ ਹੈ, ਔਰ ਮੈਂ ਤੁਹਾਨੂੰ ਦੱਸਿਆ ਕਿ 3% ਹੀ ਕਵਰੇਜ ਹੋਈ ਹੈ। ਤੁਹਾਨੂੰ ਇਹ ਵੀ ਦੱਸਿਆ ਕਿ ਪੇਮੈਂਟ ਰਿਲੀਜ਼ ਨਹੀਂ ਕਰਦੇ ਹੈਗੇ ਔਰ ਡਿਲੇਡ ਪੇਮੈਂਟ ਦਾ ਕੰਪਨਸੇਸ਼ਨ ਨਹੀਂ ਦਿੰਦੇ ਨੇ। 300 ਕਰੋੜ ਰੁਪਇਆ ਆਪਣੇ ਕੋਲ ਰੱਖਿਆ ਹੋਇਆ, ਜਦ ਤਾਈਂ ਕੱਟ ਕਮਿਸ਼ਨ ਨਹੀਂ ਦਿੱਤਾ ਜਾਂਦਾ, ਪੈਸਾ ਅੱਗੇ ਨਹੀਂ ਜਾਂਦਾ। ਹੁਣ ਇੱਕ ਇਹਦਾ ਹੋਰ ਪੱਖ ਹੈਗਾ ਕਿ ਥੱਲੇ ਕੰਮ ਹੀ ਨਹੀਂ ਹੁੰਦਾ। ਪੰਜਾਬ ਇੱਕ ਐਸੀ ਸਟੇਟ ਹੈ ਕਿ ਥੱਲੇ ਕੰਮ ਹੀ ਨਹੀਂ ਹੁੰਦਾ। ਕਿਉਂ ਨਹੀਂ ਕੰਮ ਹੁੰਦਾ? ਨਹੀਂ ਹੁੰਦਾ ਕਿਉਂਕਿ ਆਪ ਸਰਕਾਰ ਕਹਿੰਦੀ ਹੈ ਜੀ ਅਸੀਂ ਸਿਰਫ ਆਪਣੇ ਹੀ ਠੇਕੇਦਾਰਾਂ ਨੂੰ, ਆਪਣੇ ਹੀ ਜਿਹੜੇ ਸਾਡੇ ਹਮਦਰਦ ਨੇ, ਸਾਡੇ ਕਾਡਰ ਵਾਲੇ ਨੇ, ਸਿਰਫ ਉਹਨਾਂ ਨੂੰ ਅਸੀਂ ਕੰਮ ਦੇਵਾਂਗੇ। ਔਰ ਕੰਮ ਕਿਹਦੇ ਲਈ ਦੇਵਾਂਗੇ? ਕਿ ਛੋਟੀ ਮੋਟੀ ਮਤਲਬ ਬਹਾਨੇ ਨਾਲ ਕੋਈ ਟੋਭਾ ਹੈ, ਉਹਨੂੰ ਮਾੜਾ ਮੋਟਾ ਠੀਕ ਕਰਤਾ, ਕੋਈ ਮਾੜੀ ਮੋਟੀ ਸੜਕ ਨੂੰ ਠੀਕ ਕਰਤਾ, ਇਹਦੇ ਛੋਟੇ ਮੋਟੇ ਕੰਮਾਂ ਦੇ ਲਈ ਅਸੀਂ ਕੰਮ ਦੇਵਾਂਗੇ।
ਔਰ ਇਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਔਨ ਐਨ ਐਵਰੇਜ 100 ਦਿਨ ਦੀ ਜਗ੍ਹਾ ਕੇਵਲ 30 ਦਿਨ ਦਾ ਕੰਮ ਹੀ 2022-23, 23-24, 24-25 ਚ ਮਿਲਿਆ। ਸਦਰਨ ਸਟੇਟ ਦੇ ਵਿੱਚ, ਸਾਊਥ ਦੇ ਸਟੇਟ 'ਚ, ਜਿੱਥੇ ਮੈਂ ਵੀ ਕੰਮ ਕਰਕੇ ਆ ਰਿਹਾ, ਉੱਥੇ ਘੱਟੋ ਘੱਟ 70 ਤੋਂ 80 ਦਿਨਾਂ ਦਾ ਕੰਮ, 100 ਦਿਨਾਂ ਵਿੱਚੋਂ 70 ਤੋਂ 80 ਦਿਨਾਂ ਦਾ ਕੰਮ ਮਿਲਦਾ ਹੈ ਔਰ ਇੱਥੇ ਪੰਜਾਬ ਦੇ ਵਿੱਚ ਕੇਵਲ 29 ਦਿਨ, 28 ਦਿਨ, 30 ਦਿਨ ਦਾ 100 ਚੋਂ ਦਿਨਾਂ ਚੋਂ ਕੰਮ ਮਿਲਦਾ, ਬਾਕੀ ਕੰਮ ਹੀ ਨਹੀਂ ਦਿੰਦੇ। ਸੋ ਇਹ ਗੱਲ ਹੋ ਗਈ ਕਰਪਸ਼ਨ ਦੀ। ਦੂਜਾ ਇੱਕ ਵੱਡਾ ਉਹਨਾਂ ਨੇ ਇੱਕ ਰੀਜ਼ਨ ਕੱਢ ਕੇ ਦਿਖਾਇਆ, ਬੜਾ ਆਂਸੂ ਬਹਾ ਬਹਾ ਕੇ ਭਗਵੰਤ ਮਾਨ ਜੀ ਨੇ ਪੂਰਾ ਡਰਾਮਾ ਕਰਕੇ ਅਸੈਂਬਲੀ ਦੇ ਵਿੱਚ ਇਹ ਕਿਹਾ ਕਿ ਸਾਡੇ ਜਿਹੜੇ ਫਾਦਰ ਆਫ ਦਾ ਨੇਸ਼ਨ ਨੇ ਮਹਾਤਮਾ ਗਾਂਧੀ ਜੀ, ਉਹਨਾਂ ਦੇ ਨਾਮ ਤੇ ਮਨਰੇਗਾ ਦਾ ਨਾਮ ਰੱਖਿਆ ਸੀਗਾ, ਉਹਨਾਂ ਦਾ ਨਾਮ ਇਹਨਾਂ ਨੇ ਕੱਢਤਾ, ਇਹ ਉਹਨਾਂ ਨੇ ਕਿਹਾ। ਮੈਂ ਅੱਜ ਇਹ ਦੱਸਣਾ ਚਾਹਾਂਗਾ ਕਿ ਅੱਜ ਦਾ ਮਹੀਨਾ ਜਨਵਰੀ ਦਾ ਮਹੀਨਾ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਔਰ 1948 ਜਨਵਰੀ ਦੇ ਹੀ ਮਹੀਨੇ 30 ਤਰੀਕ ਨੂੰ ਮਹਾਤਮਾ ਗਾਂਧੀ ਜੀ ਦੀ ਗੋਲੀ ਮਾਰ ਕੇ ਹੱਤਿਆ ਹੋਈ ਔਰ ਮਹਾਤਮਾ ਗਾਂਧੀ ਜੀ ਦੀ ਦੂਜੀ ਹੱਤਿਆ ਜੇ ਹੋਈ ਹੈ ਤੇ ਉਹ ਪੰਜਾਬ ਦੇ ਵਿੱਚ ਹੋਈ ਹੈ, ਜਦੋਂ ਤੋਂ ਆਪ ਸਰਕਾਰ 2022 ਚ ਆਈ ਹੈ। ਉਹਨਾਂ ਨੇ ਮਹਾਤਮਾ ਗਾਂਧੀ ਦੇ ਨਾਮ ਨੂੰ, ਪਹਿਚਾਨ ਨੂੰ, ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਸਾਰੇ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਜਿੱਥੇ ਮਹਾਤਮਾ ਗਾਂਧੀ ਦੀ ਫੋਟੋ ਕੰਧਾਂ ਤੇ ਲੱਗੀ ਹੁੰਦੀ ਸੀ, ਉਹ ਸਾਰੀਆਂ ਉਤਾਰ ਦਿੱਤੀਆਂ ਗਈਆਂ। ਪਹਿਲਾ ਆਰਡਰ ਇਹ ਇਸ਼ੂ ਹੋਇਆ ਸੀ ਕਿ ਮਹਾਤਮਾ ਗਾਂਧੀ ਦੀਆਂ ਸਾਰੀਆਂ ਫੋਟੋਆਂ ਸਰਕਾਰੀ ਦਫ਼ਤਰਾਂ ਵਿੱਚੋਂ ਕੱਢ ਦਿੱਤੀਆਂ ਜਾਣ। ਮੈਂ ਮੀਡੀਆ ਨੂੰ ਅਪੀਲ ਕਰਾਂਗਾ, ਮੈਂ ਤੁਹਾਡੇ ਰਾਹੀਂ ਪਬਲਿਕ ਨੂੰ ਅਪੀਲ ਕਰਾਂਗਾ ਕਿ ਤੁਸੀਂ ਕਿਸੇ ਵੀ ਆਪ ਸਰਕਾਰ ਦੇ ਸਰਕਾਰੀ ਦਫ਼ਤਰ 'ਚ ਜਾ ਕੇ ਦੇਖੋ, ਜੇ ਤੁਹਾਨੂੰ ਮਹਾਤਮਾ ਗਾਂਧੀ ਦੀ ਫੋਟੋ ਕੰਧ ਦੇ ਉੱਤੇ ਲੱਗੀ ਦਿਖਾਈ ਦੇ ਜਾਵੇ, ਕਿਉਂਕਿ ਉਹਨਾਂ ਨੇ ਆਰਡਰ ਕਰ ਦਿੱਤਾ ਸੀਗਾ ਕਿ ਸਾਰੀਆਂ ਇਹਨਾਂ ਦੀਆਂ ਫੋਟੋਆਂ ਹਟਾ ਦਿੱਤੀਆਂ ਜਾਣ। ਸੋ ਉਹ ਸਰਕਾਰ, ਉਹ ਮੁੱਖ ਮੰਤਰੀ ਜਿਹੜਾ ਮਹਾਤਮਾ ਗਾਂਧੀ ਦੀ ਸੋਚ ਨੂੰ ਖਤਮ ਕਰਨ ਦੀ ਦੌੜ 'ਚ ਲੱਗਿਆ ਹੋਇਆ ਹੈ, ਜਿਨਨੇ ਮਹਾਤਮਾ ਗਾਂਧੀ ਦੀਆਂ ਫੋਟੋਆਂ ਪੰਜਾਬ ਸਰਕਾਰ ਦੇ ਦਫ਼ਤਰਾਂ 'ਚੋਂ ਉਤਾਰੀ, ਉਹ ਅੱਜ ਇਹ ਕਹਿ ਰਿਹਾ ਕਿ ਜੀ ਮਨਰੇਗਾ ਦੀ ਸਕੀਮ ਦੇ ਨਾਲ ਤੁਸੀਂ ਮਹਾਤਮਾ ਗਾਂਧੀ ਦਾ ਨਾਮ ਹਟਾਤਾ। This is the irony and this is the paradox. ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਜੋ ਖਰਾਬੀਆਂ ਸੀ, ਉਹਨਾਂ ਨੂੰ ਕਿੱਦਾਂ ਨਵੀਂ ਸਕੀਮ 'ਚ ਠੀਕ ਕੀਤਾ ਜਾ ਰਿਹਾ। ਪਹਿਲੀ ਗੱਲ, ਪਹਿਲੀ ਸਕੀਮ 'ਚ ਕੇਵਲ 100 ਦਿਨ ਦਾ ਹੀ ਗਰੰਟਿਡ EMPLOYMENT ਸੀ। ਨਵੇਂ ਸਕੀਮ ਦੇ ਵਿੱਚ ਜਦੋਂ ਐਕਟ ਲਾਗੂ ਹੋ ਜਾਏਗਾ, 125 ਦਿਨ ਦੀ ਦਿਹਾਤੀ ਇਲਾਕਿਆਂ ਦੇ ਵਿੱਚ ਗਰੰਟਿਡ EMPLOYMENT ਹੋਏਗੀ 125 ਦਿਨਾਂ ਦੇ ਵਿੱਚ। ਦੂਸਰੀ ਗੱਲ, ਜਦੋਂ ਆਪਣਾ ਝੋਨੇ ਦੀ ਕਟਾਈ ਬਿਜਾਈ ਹੁੰਦੀ ਹੈ ਜਾਂ ਕਣਕ ਦੀ ਆਪਾਂ ਸੋਇੰਗ ਹੁੰਦੀ ਹੈ ਜਾਂ ਕਿਸੇ ਹੋਰ ਫਸਲ ਦੇ ਲਈ ਲੇਬਰ ਚਾਹੀਦੀ ਹੁੰਦੀ ਹੈ, ਜਦੋਂ ਪੀਕ ਸੀਜ਼ਨ ਹੁੰਦੇ ਆ ਉਸ ਟਾਈਮ ਕਈ ਵਾਰ ਲੇਬਰ ਅਵੇਲੇਬਲ ਨਹੀਂ ਹੁੰਦੀ। ਨਵੀਂ ਸਕੀਮ 'ਚ ਇਹ ਕਹਿ ਦਿੱਤਾ ਗਿਆ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਅਪ ਟੂ 60 ਡੇਜ਼ ਤੁਸੀਂ ਮਨਰੇਗਾ ਦਾ ਕੰਮ ਛੱਡ ਕੇ ਲੇਬਰ ਨੂੰ ਤੁਸੀਂ ਫ੍ਰੀ ਕਰ ਸਕਦੇ ਹੋ ਕਿ ਉਹ ਆਪਣੇ ਝੋਨੇ ਦੀ ਬਿਜਾਈ ਦੇ ਵਿੱਚ, ਝੋਨੇ ਦੀ ਕਟਾਈ ਦੇ ਵਿੱਚ, ਕਣਕ ਦੀ ਬਿਜਾਈ 'ਚ, ਕਟਾਈ 'ਚ ਉਹ ਕੰਮ ਕਰ ਸਕਣ। ਤੀਜੀ ਇੰਪਰੂਵਮੈਂਟ, ਕਿਉਂਕਿ ਭਗਵੰਤ ਮਾਨ ਸਰਕਾਰ ਮਨਰੇਗਾ ਨੂੰ ਇੱਕ ਕਾਮਧੇਨੂ ਗਾਂ ਸਮਝਦੀ ਸੀਗੀ ਕਿ ਲੁੱਟ ਲਓ ਜਿੰਨਾ ਲੁੱਟਣਾ ਹੈ, ਔਰ ਨਕਲੀ ਬਿੱਲ ਬਣਦੇ ਸਨ ਔਰ ਨਕਲੀ ਕੰਮ ਹੁੰਦੇ ਸਨ। ਹੁਣ ਕੀ ਕਰ ਦਿੱਤਾ ਗਿਆ ਹੈ ਕਿ ਜਿੱਥੇ ਵੀ ਕੰਮ ਹੋਏਗਾ ਉਸ ਕੰਮ ਦੇ ਉੱਤੇ ਜੀਓ ਟੈਗਿੰਗ ਹੋਏਗੀ ਔਰ ਬੈਨੀਫੀਸ਼ੀਅਰੀ ਨੂੰ ਜਿਹੜਾ ਪੈਸਾ ਹੈ, ਉਹਦੀ ਲੇਬਰ ਹੈ, ਉਹਦੇ ਬੈਂਕ ਖਾਤੇ 'ਚ ਸਿੱਧਾ ਦਿੱਤਾ ਜਾਏਗਾ। ਤੀਜੀ ਗੱਲ ਇੰਪਰੂਵਮੈਂਟ ਇਹ ਕੀਤੀ ਗਈ ਕਿ ਭਗਵੰਤ ਮਾਨ ਸਰਕਾਰ ਦੇ ਵਿੱਚ ਪਹਿਲਾਂ ਮਨਰੇਗਾ ਦੇ ਵਿੱਚ ਸਿਰਫ ਕਾਗਜ਼ਾਂ ਤੇ ਕੰਮ ਦਿਖਾਉਣ ਦੇ ਲਈ ਛੋਟਾ ਮੋਟਾ ਵੀ ਆਹ ਘਾਹ ਪੁੱਟਤਾ, ਆਹ ਸੜਕ ਤੇ ਮਾੜੀ ਮੋਟੀ ਮਿੱਟੀ ਪਾਤੀ, ਆ ਆਪਣਾ ਕੋਈ ਟੋਇਆ ਪੱਟਤਾ, ਇਹੋ ਜਿਹੇ ਛੋਟੇ ਛੋਟੇ ਕੰਮ ਕਰਦੇ ਸਨ। ਨਵੀਂ ਸਕੀਮ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੇ ਵੱਡੇ ਕੰਮ ਨੇ, ਜਿੱਦਾਂ ਫਲੱਡ ਆਉਂਦੇ ਨੇ ਪੰਜਾਬ ਦੇ ਵਿੱਚ, ਉਸ ਤੋਂ ਪਹਿਲਾਂ ਨਹਿਰਾਂ ਦੇ ਬੰਦ ਪੱਕੇ ਕਰਨੇ, ਜਾਂ ਫਿਰ ਜਦੋਂ ਬਾਰਿਸ਼ਾਂ ਆ ਜਾਂਦੀਆਂ ਆਪਣੀਆਂ ਡਰੇਨੇਜ ਫਸ ਜਾਂਦੀਆਂ, ਉਹਨਾਂ ਦੀ ਪਹਿਲਾਂ ਸਫਾਈ ਕਰਨੀ, ਇਹ ਜਿਹੇ ਜਿਹੜੇ ਵੱਡੇ ਕੰਮ ਨੇ ਇਹਨਾਂ ਦੇ ਲਈ ਮਨਰੇਗਾ ਦੀ ਲੇਬਰ ਔਰ ਲੇਬਰ ਇਹਨਾਂ ਦੇ ਲਈ ਉਹ ਕੰਮ ਜਿਹੜਾ ਹੈ ਨਵੀਂ ਸਕੀਮ ਦੇ ਵਿੱਚ ਯੂਜ਼ ਕੀਤਾ ਜਾਏਗਾ। ਹੁਣ ਮੈਂ ਆਪ ਜੀ ਤੋਂ ਹੀ ਪੁੱਛਣਾ ਚਾਹਾਂਗਾ ਕਿ ਜਦੋਂ ਐਡੇ ਵੱਡੀਆਂ ਇੰਪਰੂਵਮੈਂਟਸ ਇੱਕ ਨਵੀਂ ਸਕੀਮ ਦੇ ਵਿੱਚ ਲਿਆਈਆਂ ਗਈਆਂ ਹਨ ਕਿ ਗਰੀਬਾਂ ਦਾ ਪੈਸਾ ਉਹਨਾਂ ਦੇ ਖਾਤਿਆਂ ਵਿੱਚ ਜਾਏਗਾ, ਜਿਹੜੇ 100 ਦਿਨ ਗਰੰਟਿਡ ਸੀ ਉਹਨਾਂ ਨੂੰ 125 ਕਰ ਦਿੱਤੇ ਗਏ, ਜਿੱਥੇ ਕਿ ਉਹਨਾਂ ਨੂੰ ਪੈਸੇ ਆਪਣੀ ਲੇਬਰ ਵੇਜਸ ਲੈਣ ਦੇ ਲਈ ਕੱਟ ਦੇਣੇ ਪੈਂਦੇ ਸੀ, ਕਮਿਸ਼ਨ ਦੇਣੇ ਪੈਂਦੇ ਸੀ, ਉਹ ਸਾਰਾ ਖਤਮ ਸਿਸਟਮ ਕਰਕੇ ਖਾਤਿਆਂ ਦੇ ਵਿੱਚ ਸਿੱਧਾ ਭੇਜਣ ਦਾ ਪ੍ਰੋਵੀਜ਼ਨ ਕਰ ਦਿੱਤਾ ਗਿਆ ਹੈ। ਕੀ ਇਹ ਗਲਤ ਕੀਤਾ ਗਿਆ ਹੈ? ਇਹ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਤੁਹਾਨੂੰ ਸੋਚਣ ਦੇ ਉੱਤੇ ਰਿਕੁਐਸਟ ਕਰਾਂਗਾ ਕਿ ਦੇਖੋ, ਪੰਜਾਬ ਅੱਗੇ ਹੀ ਬਹੁਤ ਪਿੱਛੇ ਰਹਿ ਚੁੱਕਾ ਹੈ।
ਅਸੀਂ ਜਾਂ ਤਾਂ ਐਜੀਟੇਸ਼ਨ 'ਚ ਫਸ ਜਾਂਦੇ ਹਾਂ ਜਾਂ ਕਿਸੇ ਨਾ ਕਿਸੇ ਵਿਵਾਦ ਵਿੱਚ ਫਸ ਜਾਂਦੇ ਹਾਂ ਔਰ ਮੌਜੂਦਾ ਆਪਣੇ ਫੇਲੀਅਰਸ ਔਰ ਆਪਣੀ ਕਰਪਸ਼ਨ ਨੂੰ ਲੁਕਾਉਣ ਲਈ ਸੈਂਟਰਲ ਸਰਕਾਰ ਦੀਆਂ ਨਵੀਆਂ ਨੀਤੀਆਂ, ਨਵੀਆਂ ਸਕੀਮਾਂ ਜੋ ਕਿ ਗਰੀਬਾਂ ਦੇ ਹਿੱਤ 'ਚ ਹਨ, ਜੋ ਕਿ ਦਲਿਤਾਂ ਦੇ ਹਿੱਤ 'ਚ ਹਨ, ਜੋ ਕਿ ਮਜ਼ਦੂਰਾਂ ਦੇ ਹਿੱਤ 'ਚ ਹਨ, ਉਹਦੇ ਵਿੱਚ ਰੋੜਾ ਪਾ ਰਹੀ ਹੈ। ਇੱਕੋ ਇੱਕ ਕਾਰਨ ਕਿ ਨਵੀਆਂ ਸਕੀਮਾਂ ਉਹਨਾਂ ਦੇ ਜਿਹੜੇ ਜੇਬਾਂ ਨੇ ਉਹ ਗਰਮ ਨਹੀਂ ਹੋਣ ਦੇਣਗੀਆਂ। ਇਹੀ ਕਹਿ ਕੇ ਮੈਂ ਅੱਜ ਦੀ ਇਸ ਕਾਨਫਰੰਸ ਨੂੰ ਖਤਮ ਕਰਦਾ ਹਾਂ।